ਕੀਰਤਨ ਕੱਢਿਆ ਜਾ ਰਿਹਾ ਹੈ ਸ਼ਹੀਦੀ ਦਿਹਾੜੇ ਨੂੰ ਲੈ ਕੇ 350 ਸਾਲ, ਕਿਵੇਂ ਦੇਖਦੇ ਹੋ ਇਸ ਨੂੰ, ਕੀ ਰੂਟ ਪਲਾਨ ਹੈ?
ਗੁਰੂ ਸਾਹਿਬ ਦੀ ਪਾਲਕੀ, ਗੁਰੂ ਸਾਹਿਬ ਪਿੰਡਾਂ ਨੂੰ ਨਿਹਾਲ ਕਰਦੇ ਹੋਏ, ਲੋਕਾਂ ਨੂੰ ਦਰਸ਼ਨ ਦਿੰਦੇ ਹੋਏ, ਪੰਜ ਛੇ ਪਿੰਡਾਂ ਚੋਂ ਗੁਰੂ ਸਾਹਿਬ ਦੀ ਪਾਲਕੀ ਨਿਕਲ ਕੇ ਹੋਰ ਪਿੰਡਾਂ ਨੂੰ ਨਿਹਾਲ ਕਰਨ ਅਸੀਂ ਅੱਗੇ ਜਾ ਰਹੇ ਹਾਂ ਤੇ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਹੈ ਕਿ 350ਵੇਂ ਸ਼ਹਾਦਤ ਦਿਵਸ ਤੇ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਸਾਡੇ ਸਾਰੇ ਭਾਈਚਾਰੇ ਨੂੰ, ਪੰਜਾਬੀ ਭਾਈਚਾਰੇ ਨੂੰ, ਜਿੱਥੇ ਵੀ ਬਾਹਰ ਵਸਦੇ ਨੇ, ਇੱਥੇ ਪੰਜਾਬ 'ਚ ਵਸਦੇ ਨੇ, ਆਪਣੀ ਮਿਹਰ ਬਖਸ਼ਣ।
ਕਿਹੜੇ ਇਲਾਕੇ ਸਰ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿੱਥੋਂ ਦੇ ਕਿੱਥੋਂ ਦਾ ਰੂਟ ਪਲਾਨ ਹੈਗਾ ਇਹ?
ਰੋਹਟਾ ਸਾਹਿਬ ਗੁਰਦੁਆਰਾ ਤੋਂ ਅਸੀਂ ਸਵੇਰੇ ਚੱਲੇ ਸੀਗੇ ਤੇ ਮੰਡੌਰ ਹੋ ਕੇ ਤੇ ਹੁਣ ਅਸੀਂ ਹਰਿਆਣਾ ਹੋ ਕੇ ਮੇਨ ਨਾਭਾ ਰੋਡ ਤੇ ਜਾ ਕੇ ਚੜਾਂਗੇ ਤੇ ਉੱਥੋਂ ਵਾਪਸ ਰੋਹਟਾ ਸਾਹਿਬ ਸ਼ਾਮ ਨੂੰ 6-7 ਵਜੇ ਪਰਤਾਂਗੇ।
ਕਿਵੇਂ ਦੇਖਿਆ ਜਾ ਰਿਹਾ ਕਿ ਕੋਈ ਅੱਜ ਰਾਜਨੀਤਿਕ ਲੀਡਰ, ਭਾਵੇਂ ਬੀਜੇਪੀ ਦਾ ਲੀਡਰ ਹੋਵੇ, ਤਾਂ ਉਹ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ
ਨਹੀਂ ਜੀ, ਕੋਈ ਰਾਜਨੀਤੀ ਨਹੀਂ ਜੀ, ਕੋਈ ਉਹ ਨਹੀਂ, ਮੈਨੇਜਰ ਸਾਹਿਬ ਨਾਲ ਨੇ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹ ਬਿਲਕੁਲ ਵੀ, ਇਹਦੇ 'ਚ ਕੋਈ ਰਾਜਨੀਤੀ ਹੈ, ਕੋਈ ਉਹ ਨਹੀਂ। ਗੁਰੂ ਦੀ ਸੇਵਾ ਕਰਨ ਜੋ ਵੀ ਹੈਗੇ ਆ ਉਰੇ, ਸਾਰੇ ਗੁਰੂ ਦੀ ਸੇਵਾ ਵਾਸਤੇ ਆਏ ਹੋਏ ਨੇ।
ਕਿਵੇਂ ਦੇਖਦੇ ਹੋ ਕਿ ਪੂਰੇ ਸੰਸਾਰ ਭਰ ਦੇ ਵਿੱਚ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ, ਗੁਰੂ ਸਾਹਿਬ ਦਾ ਬਲੀਦਾਨ ਹੈ, ਇੱਕ ਮਨੁੱਖਤਾ ਲਈ ਸੀਗੇ, ਨਾ ਕਿ ਕਿਸੇ ਧਰਮ ਲਈ, ਕਿਵੇਂ ਇਸ ਚੀਜ਼ ਨੂੰ, ਸ਼ਹਾਦਤ ਨੂੰ ਸਮਝਦੇ ਹੋ?
ਇਹ ਸ਼ਹਾਦਤ ਕਰਕੇ ਹੀ ਅੱਜ ਧਰਮਾਂ ਬਚੇ ਹੋਏ ਨੇ, ਲੋਕ ਬਚੇ ਹੋਏ ਨੇ ਤੇ ਦੁਨੀਆ ਬਚੀ ਹੋਈ ਹੈ। ਜੋ ਗੁਰੂਆਂ ਦੀ ਬਲੀਦਾਨੀ ਹੈ, ਉਹ ਹਿੰਦੂ ਧਰਮ ਕਰਕੇ, ਖਾਸ ਕਰਕੇ ਜੋ ਗੁਰੂਆਂ ਨੇ ਬਲੀਦਾਨ ਦਿੱਤੇ ਤੇ ਜੋ ਸੈਕਰੀਫਾਈਸ ਕੀਤੇ, ਉਹਦੇ ਕਰਕੇ ਹੀ ਅੱਜ ਹਿੰਦੂ ਧਰਮ ਬਚਿਆ ਹੋਇਆ ਹੈ।
ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਇੱਕ ਇਕੱਠ ਕੀਤਾ ਜਾ ਰਿਹਾ ਹੈਗਾ, ਕਈ ਉੱਥੇ ਨਗਰ ਕੀਰਤਨ ਅੱਜ ਪਹੁੰਚੇ ਰਹੇ ਹੈਗੇ। ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਸਰਕਾਰ ਵੱਲੋਂ ਇਹ ਕਦਮ ਚੱਕਿਆ ਜਾ ਰਿਹਾ ਸ਼ਲਾਘਾਯੋਗ ਹੈ, ਕਿਵੇਂ?
ਬਿਲਕੁਲ ਸ਼ਲਾਘਾਯੋਗ ਹੈ ਜੀ, ਧਰਮ ਦੇ ਲਈ, ਕਰਮ ਦੇ ਲਈ ਜੋ ਸਰਕਾਰ ਵੀ ਕੰਮ ਕਰੇ ਤਾਂ ਉਹ ਵੀ ਸ਼ਲਾਘਾਯੋਗ ਹੈ।
ਤੁਹਾਡੇ ਵੱਲੋਂ ਹੈਲੀਕਾਪਟਰ ਫੁੱਲਾਂ ਦੀ ਵਰਖਾ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਸਾਨੂੰ ਜੋ ਹੁਕਮ ਹੋਈ ਜੀ ਸੇਵਾ ਅਸੀਂ ਕੀਤੀ ਤੇ ਅੱਗੇ ਵੀ ਸੇਵਾ ਕਰਦੇ ਰਵਾਂਗੇ। ਬੜੇ ਕਿਸਮਤ ਨਾਲ ਸੇਵਾ ਮਿਲਦੀ ਹੈ, ਗੁਰੂ ਦੇ ਲੜ ਲੱਗਣ ਦਾ ਬੜੇ ਕਿਸਮਤ ਨਾਲ ਮੌਕਾ ਮਿਲਦਾ ਹੈ ਤੇ ਅਸੀਂ ਹਮੇਸ਼ਾ ਹਾਜ਼ਰ ਹਾਂ ਜੀ ਹਰ ਸੇਵਾ ਲਈ।
ਹਿੰਦ ਦੀ ਚਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨੇ ਪਿਆਰੇ ਗੁਰਸਿੱਖਾਂ ਦਾ 350 ਸਾਲਾ ਸ਼ਤਾਬਦੀ ਪੁਰਬ ਇਹ ਜੋ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਹਨਾ ਹਰ ਇੱਕ ਸਾਲ ਇਹ ਮਹਾਨਗਰ ਕੀਰਤਨ ਸਜਾਇਆ ਜਾਏ। ਇਸ ਵਾਰੀ ਵੀ 15 ਪਿੰਡਾਂ ਦੇ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ। ਸਤਿਗੁਰਾਂ ਦੀ ਕਿਰਪਾ ਦੇ ਨਾਲ ਸਮੂਹ ਇਲਾਕਾ ਨਿਵਾਸੀ ਸੰਗਤਾਂ ਦਾ ਸਾਰਿਆਂ ਦਾ ਸਹਿਯੋਗ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਇਹ ਗੱਲ ਦਾ ਵੀ ਸਾਨੂੰ ਮਾਣ ਹੈ ਕਿ ਇਹ ਨਗਰ ਕੀਰਤਨ ਪਟਿਆਲੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੁੰਦਾ ਹੈ, ਜਿਹਦੇ ਵਿੱਚ ਸੰਗਤਾਂ ਆਪ ਮੁਹਾਰੇ ਆਪਣੇ ਸਾਧਨ, ਟਰੈਕਟਰ, ਟਰਾਲੀਆਂ, ਕਾਰਾਂ, ਜੀਪਾਂ ਲੈ ਕੇ ਆਉਂਦੇ ਹਨ। ਭਾਈ ਕਰਨ ਕੌੜਾ ਜੀ ਵੀ ਪਹੁੰਚੇ ਆ, ਇਹਨਾਂ ਵੱਲੋਂ ਫੁੱਲਾਂ ਦੀ ਵਰਖਾ ਦੀ ਸੇਵਾ ਲਈ ਗਈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੀਓ ਆਇਆਂ ਨੂੰ ਆਖਦੇ ਹਾਂ ਕਿ ਗੁਰੂ ਦਾ ਘਰ ਹੈ, ਜਿਹੜਾ ਵੀ ਆਉਂਦਾ ਇੱਥੇ ਨਤਮਸਤਕ ਹੁੰਦਾ। ਸਤਿਗੁਰੂ ਜੀ ਮਹਾਰਾਜ ਉਹਨਾਂ ਨੂੰ ਹਰ ਇੱਕ ਉਹਨਾਂ ਦੀਆਂ ਭਾਵਨਾ ਪੂਰੀਆਂ ਕਰਦੇ ਹਨ। ਕਰਮਾਂ ਵਾਲਿਆਂ ਨੂੰ ਗੁਰੂ ਦੀ ਸੇਵਾ ਮਿਲਦੀ ਹੈ ਜੀ।
350 ਸਾਲਾ ਸ਼ਹਾਦਤ ਜਿਹੜਾ ਹੈਗਾ ਪੂਰੇ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈਗਾ ਪਟਿਆਲੇ ਅਨੰਦਪੁਰ ਸਾਹਿਬ ਵਿਖੇ, ਇਹ ਕਿਵੇਂ ਦੇਖਦੇ ਹੋ ਸ਼ਹਾਦਤ ਨੂੰ ਮਨੁੱਖਤਾ ਦੀ ਜਿਹੜੀ ਇੱਕ ਵੱਖਰੀ ਮਿਸਾਲ ਕਾਇਮ ਹੁੰਦੀ ਹੈ?
ਦੇਖੋ ਜੀ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਕਿਸੇ ਦੀ ਗੱਲ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਲਯੁਗ ਦਾ ਸਭ ਤੋਂ ਵੱਡਾ ਸਾਕਾ। ਦੇਖੋ ਜੀ, ਆਪਾਂ ਆਪਣੇ ਵਾਸਤੇ ਜਰ ਜੋਰੂ ਜ਼ਮੀਨ ਵਾਸਤੇ ਇਸ ਸੰਸਾਰ ਤੇ ਜੰਗਾਂ ਹੋਈਆਂ, ਪਰ ਇਹ ਜੋ ਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਆ, ਨਾ ਸਤਿਗੁਰੂ ਜੀ ਤਿਲਕ ਲਾਉਂਦੇ ਸਨ, ਨਾ ਜੰਜੂ ਪਹਿਨਦੇ ਸਨ, ਪਰ ਮਨੁੱਖਤਾ ਦੀ ਰਾਖੀ ਵਾਸਤੇ ਮਜ਼ਲੂਮਾਂ ਇਹਨਾਂ ਦੇ ਦਰ ਤੇ ਚੱਲ ਕੇ ਆਏ। ਸਤਿਗੁਰਾਂ ਨੇ ਬਾਂਹ ਫੜੀ ਤੇ ਉਹਨਾਂ ਵਾਸਤੇ ਜੇ ਲੋੜ ਪਈ ਆਪਣੇ ਜਾਨ ਤੋਂ ਪਿਆਰੇ ਗੁਰਸਿੱਖ ਤੇ ਆਪ ਆਪਣੀ ਸ਼ਹੀਦੀ ਦਿੱਤੀ। ਇਸ ਕਰਕੇ ਦੁਨੀਆ ਦੇ ਵਿੱਚ ਇਸ ਦੀ ਕੋਈ ਮਿਸਾਲ ਨਹੀਂ। ਅਸੀਂ ਸਦਾ ਹੀ ਗੁਰੂ ਦੇ ਰਿਣੀ ਹਾਂ। ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦੀ ਬਦੌਲਤ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਜੀ।
ਤੁਸੀਂ ਦੇਖ ਰਹੇ ਹੋ Star News Punjabi.